ਵੈਲ ਮਿੱਤਰੋ, ਸੁੱਚਾ ਸੂਰਮਾ ਮੂਵੀ ਦੀ ਕਲੈਕਸ਼ਨ ਸਾਰੇ ਪਾਸੇ ਲੱਭ ਲਈ, ਸਾਰੇ ਡਾਟੇ ਫੋਲ ਲਏ, ਸਾਰੀ ਵੈਬਸਾਈਟਸ ਫੋਲ ਲਈ ਤੇ ਸਾਰੇ ਦੇ ਸਾਰੇ YouTube channel ਜੇ ਤੁਸੀਂ ਫੋਲ ਲਏ, ਤੁਹਾਨੂੰ ਕੋਈ ਕਰੈਕਸ਼ਨ ਨਹੀਂ ਮਿਲ ਰਹੀ ਜਾਂ ਫਿਰ ਤੁਹਾਨੂੰ ਕੋਈ ਇੱਕ ਸਿੱਟਾ ਨਹੀਂ ਮਿਲ ਰਿਹਾ ਕਿ ਕਿੰਨੇ ਮੂਵੀ ਨੇ ਟੋਟਲ ਪੈਸੇ ਕਮਾਏ ਨੇ, ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਰੀਆਂ ਵੈਬਸਾਈਟ ਫੇਕ ਡਾਟਾ ਸ਼ੋਅ ਕਰ ਰਹੀਆਂ ਨੇ, ਸਿਰਫ ਇੱਕ ਟਰਸਟਡ ਵੈਬਸਾਈਟ ਨੂੰ ਛੱਡ ਕੇ, ਜੋ ਮੇਰੀ ਵੀ ਟਰਸਟਡ ਵੈਬਸਾਈਟ ਆ। ਤੇ ਬਣੇ ਰਹੋ ਇਸ ਵੀਡੀਓ ਦੇ ਨਾਲ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਸੁੱਚਾ ਸੂਰਮਾ ਮੂਵੀ ਨੇ ਪਹਿਲੇ ਦਿਨ ਦੀ ਕਲੈਕਸ਼ਨ ਕੀ ਕੀਤੀ ਆ। ਜੋ ਫੈਕਟ ਤੁਹਾਨੂੰ ਮੈਂ ਦੱਸਣ ਜਾ ਰਿਹਾ, ਜਿਹਦੇ ਨਾਲ ਇਹ ਚੀਜ਼ ਪ੍ਰੂਫ ਹੋ ਜਾਊਗੀ ਕਿ ਸੁੱਚਾ ਸੂਰਮਾ ਮੂਵੀ ਨੇ ਜੱਟ ਐਂਡ ਜੂਲੀਅਟ 3 ਦਾ ਵੀ ਰਿਕਾਰਡ ਤੋੜਤਾ। ਜੱਟ ਐਂਡ ਜੂਲੀਅਟ 3 ਪੰਜਾਬ ਦੀ ਇਹੋ ਜਿਹੀ ਪਹਿਲੀ ਫਿਲਮ ਹੋਈ ਆ ਜਿਹਨੇ ਹਾਈਐਸਟ ਕਲੈਕਸ਼ਨ ਕੀਤੀ ਆ ਤੇ ਜਿਹਨੇ ਪਹਿਲੇ ਦਿਨ ਦੇ ਵਿੱਚ ਸਭ ਤੋਂ ਵੱਧ ਪੈਸਾ ਕਮਾਇਆ ਸੀ ਪੰਜਾਬੀ ਫਿਲਮ ਨੇ, ਉਹ ਆ ਜੱਟ ਐਂਡ ਜੂਲੀਅਟ 3, ਤੇ ਉਹਦਾ ਵੀ ਰਿਕਾਰਡ ਸੁੱਚਾ ਸੂਰਮਾ ਨੇ ਤੋੜ ਦਿੱਤਾ। ਉਹ ਮੈਂ ਤੁਹਾਨੂੰ ਪ੍ਰੂਫ ਕਰੂੰਗਾ ਅੱਜ ਇਸ ਵੀਡੀਓ ਦੇ ਵਿੱਚ, ਬਣੇ ਰਹੋ ਇਸ ਵੀਡੀਓ ਦੇ ਨਾਲ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੱਲ 20 ਸਤੰਬਰ ਨੂੰ ਸੁੱਚਾ ਸੂਰਮਾ ਰਿਲੀਜ਼ ਹੋਈ ਸੀ, ਯਾਨੀ ਕਿ ਸੁੱਚਾ ਸੂਰਮਾ ਮੈਨੂੰ ਬਹੁਤ ਪਰਸਨਲੀ ਚੰਗੀ ਲੱਗੀ ਇਹ ਫਿਲਮ, ਤੇ ਇਹ ਫਿਲਮ ਦਾ ਆਪਾਂ ਰਿਵਿਊ ਵੀ ਕੀਤਾ ਸੀ। ਜੇ ਤੁਸੀਂ ਰਿਵਿਊ ਮੇਰਾ ਨਹੀਂ ਦੇਖਿਆ ਇਸ ਵੀਡੀਓ ਦੇ ਲਈ ਤਾਂ ਮੈਂ ਆਈ ਬਟਨ ਵਿੱਚ ਉੱਪਰ ਤੁਹਾਨੂੰ ਸ਼ੋਅ ਹੋ ਰਿਹਾ ਹੋਊਗਾ, ਜਾ ਕੇ ਉਸੇ ਚੈੱਕ ਆਊਟ ਕਰ ਸਕਦੇ ਹੋ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਕਿ ਕਲੈਕਸ਼ਨ ਕੀ ਹੋਈ ਆ। ਸਭ ਤੋਂ ਪਹਿਲਾਂ ਵੈਬਸਾਈਟਸ ਦੀ ਗੱਲ ਕਰਦੇ ਹਾਂ। ਵੈਬਸਾਈਟ ਦੇ ਵਿੱਚ ਸਾਰੀਆਂ ਵੈਬਸਾਈਟ ਅਲੱਗ-ਅਲੱਗ ਡਾਟਾ ਸ਼ੋਅ ਕਰ ਰਹੀਆਂ ਤੇ ਸਭ ਤੋਂ ਪਹਿਲਾਂ ਤੁਹਾਡੀ ਟਰਸਟਡ ਵੈਬਸਾਈਟ, ਜਿਹਦੇ ਮੈਨੂੰ ਕਾਫੀ ਲੋਕ ਜਿਹਦੇ ਪਿੱਛੇ ਬੋਲਦੇ ਨੇ ਕਿ ਯਾਰ ਤੂੰ ਗਲਤ ਡਾਟਾ ਸ਼ੋਅ ਕਰਦਾ, ਆਹ ਵੈਬਸਾਈਟ ਤੇ ਜਾਇਆ ਕਰ, ਆਹ ਵੈਬਸਾਈਟ ਤੇ ਜਾਇਆ ਕਰ, ਤੇ ਤੁਹਾਨੂੰ ਮੈਂ ਉਹ ਵੈਬਸਾਈਟ ਦਾ ਡਾਟਾ ਸਭ ਤੋਂ ਪਹਿਲਾਂ ਸ਼ੋਅ ਕਰੂੰਗਾ ਜਿਹਦਾ ਨਾਮ ਆ ਸੈਕਨਿਲਕ। ਇਹ ਵੈਬਸਾਈਟ ਤੁਸੀਂ ਸਾਰੇ ਜਾਣੇ ਮੈਨੂੰ ਲੱਗਦਾ ਟਰਸਟਡ ਵੈਬਸਾਈਟ ਮੰਨਦੇ। ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਕਿ ਇਹ ਵੈਬਸਾਈਟ ਟਰਸਟਡ ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ, ਪਰ ਤੁਸੀਂ ਮੰਨਣ ਦਾ ਨਾਮ ਨਹੀਂ ਲੈਂਦੇ। ਪਰ ਹਾਂ, ਅੱਜ ਤੁਹਾਨੂੰ ਮੈਂ ਵਿਦ ਪ੍ਰੂਫ ਦੱਸੂਗਾ ਕਿ ਇਹ ਵੈਬਸਾਈਟ ਟਰਸਟਡ ਨਹੀਂ ਆ। ਪਹਿਲੀ ਗੱਲ ਤਾਂ ਸੁੱਚਾ ਸੂਰਮਾ ਦੀ ਬੁਕਿੰਗ ਜੋ ਪ੍ਰੀ ਬੁਕਿੰਗ ਹੋਈ ਸੀ ਕੱਲ ਦੀ, 24 ਘੰਟੇ ਦੇ ਵਿੱਚ 20,000 ਟਿਕਟਾਂ ਵਿਕੀਆਂ ਸੀ ਸੁੱਚਾ ਸੂਰਮੇ ਦੀਆਂ ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ। ਤੁਸੀਂ ਇਹ ਸੋਚ ਕੇ ਚੱਲੋ। ਇੱਕ ਚੀਜ਼ ਮੈਂ ਹੋਰ ਦੱਸਦਾ ਤੁਹਾਨੂੰ, ਕੱਲ ਸੀ ਨੈਸ਼ਨਲ ਸਿਨੇਮਾ ਡੇ, ਯਾਨੀ ਕਿ 20 ਸਤੰਬਰ ਨੂੰ ਮਨਾਇਆ ਜਾਂਦਾ ਨੈਸ਼ਨਲ ਸਿਨੇਮਾ ਡੇ, ਜਿਹਦੇ ਵਿੱਚ ਸਾਰੀ ਮੂਵੀਜ਼ ਦੀ ਟਿਕਟ 99 ਰੁਪਏ ਹੁੰਦੀ ਆ। ਤੇ ਹਾਂ, ਥੋੜੇ ਟੈਕਸ ਵੈਕਸ ਜੇ ਤੁਸੀਂ ਆਨਲਾਈਨ ਕਰੋਗੇ ਬੁੱਕ ਤਾਂ ਥੋੜੇ ਟੈਕਸ ਵੈਕਸ ਕੱਟ ਕੇ ਤੁਹਾਨੂੰ 134 ਰੁਪਏ ਦੀ ਟਿਕਟ ਪੈ ਜਾਣੀ ਆ ਸਾਰੀ। ਪਰ ਸੁੱਚਾ ਸੂਰਮਾ ਤੁਸੀਂ ਇਹ ਦੇਖੋ ਕਿ 99 ਰੁਪਏ ਦੇ ਵਿੱਚ ਹੀ ਸਭ ਨੇ ਦੇਖਿਆ, 20,000 ਟਿਕਟਾਂ ਬੁੱਕ ਹੋਈਆਂ ਨੇ 99 ਰੁਪਏ ਦੇ ਵਿੱਚ। 20,000 ਨੂੰ 99 ਨਾਲ ਗੁਣਾ ਕਰਦਾ ਜਦ ਆਪਾਂ ਨੂੰ 19 ਲੱਖ ਸਮਥਿੰਗ ਦਾ ਡਾਟਾ ਸ਼ੋਅ ਹੁੰਦਾ ਵਾ। 19 ਲੱਖ ਸਮਥਿੰਗ ਦੀ ਉਹ ਕੈਲਕੂਲੇਸ਼ਨ ਉਹ ਸ਼ੋਅ ਹੁੰਦੀ ਆ। ਵੈਬਸਾਈਟ ਦਾ ਡਾਟਾ ਤੁਹਾਡੀ ਸਕਰੀਨ ਤੇ ਆ ਰਿਹਾ ਹੋਊਗਾ ਸੈਕਨਿਲਕ ਦਾ। ਇਹਨੇ ਪਹਿਲੇ ਦਿਨ ਦਾ ਡਾਟਾ ਦੇਖੋ ਕੀ ਕੱਢਿਆ, 0.8 ਕਰੋੜ, ਮਤਲਬ 8 ਲੱਖ ਸਿੱਧੇ ਸ਼ਬਦਾਂ ਦੇ ਵਿੱਚ। ਸੀਰੀਅਸਲੀ ਯਾਰ, 8 ਲੱਖ। ਤੇ ਦੇਖੋ 8 ਲੱਖ, ਤੁਹਾਨੂੰ ਲੱਗਦਾ ਕਿ 8 ਲੱਖ ਮੂਵੀ ਨੇ ਕਮਾਇਆ ਉਹ? 20,000 ਟਿਕਟਾਂ ਵਿਕੀਆਂ ਨੇ। ਕੁਝ ਸਿਨੇਮੇ ਇਦਾਂ ਦੇ ਵੀ ਸੀ ਜਿੱਥੇ ਇਹ ਨੈਸ਼ਨਲ ਸਿਨੇਮਾ ਡੇ ਦਾ ਆਫਰ ਅਪਲਾਈ ਨਹੀਂ ਹੋਇਆ, ਸਮਝ ਰਹੇ ਹੋ? ਉੱਥੇ 2-200 ਰੁਪਏ ਟਿਕਟ ਸੀ, 250-250 ਰੁਪਏ ਟਿਕਟ ਸੀ। ਹੁਣ ਤੁਸੀਂ ਖੁਦ ਸਮਝਦਾਰ ਹੋ ਕਿ ਕਿਉਂ ਮੈਂ ਕਹਿ ਰਿਹਾ ਸੀ ਕਿ ਇਹ ਵੈਬਸਾਈਟ ਟਰਸਟਡ ਨਹੀਂ ਹੈਗੀ। ਦੇਖ ਲਓ, ਇਹਨੂੰ ਮੈਂ ਨਹੀਂ ਮੰਨੂਗਾ ਇਸ ਵੈਬਸਾਈਟ ਨੂੰ, ਨਾ ਮੈਂ ਇਹਦੇ ਤੇ ਕੁਝ ਸਰਚ ਕਰਦਾ, ਨਾ ਮੈਂ ਇਹਨੂੰ ਕੁਝ ਮੰਨੂਗਾ, ਕਿਉਂਕਿ ਇਹ ਵੈਬਸਾਈਟ ਟੋਟਲ ਫੇਕ ਆ। ਨੰਬਰ 2 ਤੇ ਵੈਬਸਾਈਟ ਦੀ ਗੱਲ ਕਰਦੇ ਹਾਂ, ਜਿਹੜੀ ਨੰਬਰ 2 ਦੀ ਵੈਬਸਾਈਟ ਸ਼ੋਅ ਕਰ ਰਹੀ ਹੈ ਡਾਟਾ, ਉਹਦੀ ਗੱਲ ਕਰਦੇ ਹਾਂ, reviewerviews.com। ਇਹ ਵੈਬਸਾਈਟ ਵੀ ਹੱਦ ਕਹਿ ਲਓ ਕਿ ਹਾਂ ਇੱਕ ਜੈਨੂਇਨ ਡਾਟਾ ਸ਼ੋਅ ਕਰਦੇ ਆ, ਪਰ ਕਦੇ ਕਦੇ ਇਹ ਵੈਬਸਾਈਟ ਨੂੰ ਮੈਂ 50-50 ਦਾ ਟੈਗ ਦੂੰਗਾ, ਕਿਉਂਕਿ ਇਹ ਵੈਬਸਾਈਟ ਕਦੇ ਕਦੇ ਸਹੀ ਡਾਟਾ ਸ਼ੋਅ ਕਰਦੀ ਹੈ, ਕਦੇ ਕਦੇ ਰੋਂਗ ਡਾਟਾ ਸ਼ੋਅ ਕਰਦੀ ਆ। ਪਰ ਇਹ ਵੈਬਸਾਈਟ ਨੇ 1 ਕਰੋੜ ਦਾ ਜੋ ਪੂਰੀ ਕਲੈਕਸ਼ਨ ਦਾ ਵੇਰਵਾ ਦਿੱਤਾ ਕਿ ਸੁੱਚਾ ਸੂਰਮਾ ਦੇ ਫਸਟ ਡੇ ਦੀ ਕਲੈਕਸ਼ਨ 1 ਕਰੋੜ ਰੁਪਈਆ ਹੋਈ ਆ। ਤੇ ਇਹ ਵੀ ਵੈਬਸਾਈਟ ਮੈਨੂੰ ਕਿਤੇ ਨਾ ਕਿਤੇ ਰੋਂਗ ਲੱਗਦੀ ਆ, ਇਹ ਵੀ ਵੈਬਸਾਈਟ ਰਹਿ ਗਈ, ਇਹ ਵੀ ਵੈਬਸਾਈਟ ਫੇਕ ਡਾਟਾ ਸ਼ੋਅ ਕਰਦੀ ਆ। ਨੰਬਰ 3 ਤੇ ਆ ਤਾਜ਼ਾ ਖਬਰ ਹਿੰਦੀ times.com। ਇਹ ਵੈਬਸਾਈਟ ਮੈਨੂੰ ਕਾਫੀ ਜ਼ਿਆਦਾ ਓਵਰ ਰੇਟਡ ਲੱਗੀ, ਉਹ ਕਿਵੇਂ ਮੈਂ ਤੁਹਾਨੂੰ ਦੱਸਦਾ। ਤੇ ਹਾਂ, ਇਸ ਵੈਬਸਾਈਟ ਦੇ ਮੁਤਾਬਿਕ ਸੁੱਚਾ ਸੂਰਮਾ ਨੇ 8 ਕਰੋੜ ਦੀ ਜੋ ਟੋਟਲ ਕਲੈਕਸ਼ਨ ਵਰਲਡ ਵਾਈਡ ਕੀਤੀ ਆ, ਤੇ ਮੈਨੂੰ ਇਹ ਡਾਟਾ ਕਿਤੇ ਨਾ ਕਿਤੇ ਸਹੀ ਲੱਗ ਰਿਹਾ ਵਾ। ਤੇ ਹਾਂ, ਇਹ ਹੋ ਸਕਦਾ ਕਿ 8 ਕਰੋੜ ਦੀ ਕਲੈਕਸ਼ਨ ਮੂਵੀ ਨੇ ਕਰ ਲਈ ਹੋਵੇ, ਕੈਨੇਡਾ ਵਿੱਚ ਵੀ ਤੇ ਹੋਰ ਵੀ ਆਸਟ੍ਰੇਲੀਆ ਵਿੱਚ ਵੀ, ਪਾਕਿਸਤਾਨ ਵਿੱਚ ਵੀ, ਸਾਰੇ ਪਾਸੇ ਇਹ ਮੂਵੀ ਸੁੱਚਾ ਸੂਰਮਾ ਜੋ ਹੈ ਉਹ ਲੱਗੀ ਆ। ਬੱਬੂ ਮਾਨ ਸਾਹਿਬ ਦੀ ਹਾਈਪ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਹਾਈਪ ਸੀ ਇਸ ਮੂਵੀ ਦੀ, ਤੇ ਇਹ ਮੂਵੀ ਜੈਨੂਇਨਲੀ 8 ਕਰੋੜ ਰੁਪਈਆ ਕਮਾ ਸਕਦੀ, ਕਿਉਂਕਿ ਪ੍ਰੀ ਬੁਕਿੰਗ ਦੇ ਵਿੱਚ ਹੀ ਮੂਵੀ ਦੀਆਂ 20,000 ਟਿਕਟਾਂ ਵਿਕੀਆਂ, 20,000 ਤੋਂ ਪਲੱਸ ਟਿਕਟਾਂ ਵਿਕੀਆਂ, ਤੇ ਅਗਲੇ ਦਿਨ ਤਾਂ ਬਹੁਤ ਜ਼ਿਆਦਾ ਟਿਕਟਾਂ ਵਿਕੀਆਂ ਹੋਣਗੀਆਂ। ਕਈ ਲੋਕਾਂ ਨੂੰ ਇਹ ਡਾਟਾ ਵੀ ਜੈਨੂਇਨ ਨਹੀਂ ਲੱਗ ਰਿਹਾ ਹੋਊਗਾ ਕਿ ਹਾਂ ਯਾਰ ਚਲੋ 8 ਕਰੋੜ ਨਹੀਂ ਕਮਾਈ ਹੋਣੇ, ਜੇ ਤੂੰ ਕਹਿ ਰਿਹਾ ਨੈਸ਼ਨਲ ਡੇ ਵੀ ਸੀ 99 ਰੁਪਏ ਟਿਕਟਸ, ਕਿਵੇਂ 8 ਕਰੋੜ ਰੁਪਈਆ ਕਮਾ ਲਿਆ ਮੂਵੀ ਨੇ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਇਹਦਾ ਵੀ ਦੂਜਾ ਪ੍ਰੂਫ ਦਿੰਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਇਹਦਾ ਵੀ ਮੈਂ ਤੁਹਾਨੂੰ ਇੱਕ ਪ੍ਰੂਫ ਦਊਂਗਾ ਕਿ ਮੂਵੀ ਰਿਕਾਰਡ ਤੋੜ ਚੁੱਕੀ ਹੈ ਜੱਟ ਐਂਡ ਜੂਲੀਅਟ 3 ਦਾ। ਤੇ ਆਓ ਹੁਣ ਗੱਲ ਕਰਦੇ ਹਾਂ ਮੇਰੀ ਟਰਸਟੇਬਲ ਵੈਬਸਾਈਟ ਜਿਹਤੇ ਮੈਂ ਟਰਸਟ ਕਰਦਾ, ਤੇ ਹਾਂ ਇਹਦੇ ਵਿੱਚ ਤੁਹਾਨੂੰ ਦੱਸੂਗਾ ਮੈਂ ਕਿ ਹਾਂ ਮੂਵੀ ਨੇ ਰਿਕਾਰਡ ਤੋੜਤਾ ਆਲਰੇਡੀ, ਸੁੱਚਾ ਸੂਰਮਾ ਮੂਵੀ ਨੇ ਜੱਟ ਐਂਡ ਜੂਲੀਅਟ 3 ਦਾ ਰਿਕਾਰਡ ਤੋੜ ਦਿੱਤਾ। ਤੇ ਜੋ ਮੇਰੀ ਵੈਬਸਾਈਟ, ਜੋ ਮੇਰੀ ਫੇਵਰੇਟ ਪਰਸਨਲ ਵੈਬਸਾਈਟ currentserial.net, ਇਸ ਵੈਬਸਾਈਟ ਦੇ ਮੁਤਾਬਿਕ ਜੋ ਸੁੱਚਾ ਸੂਰਮਾ ਦੇ ਪਹਿਲੇ ਦਿਨ ਦੀ ਕਲੈਕਸ਼ਨ ਆ, ਜੋ ਮੈਨੂੰ ਵੀ ਜੈਨੂਇਨ ਲੱਗਦੀ ਆ ਕਿ ਹਾਂ ਇਹੀ ਚੀਜ਼ ਹੋਈ ਹੋਣੀ ਆ, 3.5 ਕਰੋੜ ਦੀ ਓਪਨਿੰਗ ਡੇ ਦੀ ਕਲੈਕਸ਼ਨ, ਜਾਣੀ ਕਿ ਪਹਿਲੇ ਦਿਨ ਦੀ ਕਲੈਕਸ਼ਨ 3.5 ਕਰੋੜ ਆ ਇਸ ਵੈਬਸਾਈਟ ਦੇ ਮੁਤਾਬਿਕ, ਜੋ ਕਿ ਇੱਕ ਜੈਨੂਇਨ ਡਾਟਾ ਵੀ ਲੱਗਦਾ ਵਾ ਦੇਖਣ ਨੂੰ ਵੀ। ਸੈਨਲਿਕ ਨਾਲੋਂ ਤਾਂ ਕਾਫੀ ਜ਼ਿਆਦਾ ਵਧੀਆ ਵੈਬਸਾਈਟ ਮੰਨਦਾ ਮੈਂ ਇਸ ਵੈਬਸਾਈਟ ਦਾ। ਹੁਣ ਮੈਂ ਤੁਹਾਨੂੰ ਇੱਕ ਤਰਕ ਦੇਣ ਲੱਗਾ, ਕਿਉਂਕਿ ਵਰਲਡ ਸਿਨੇਮਾ ਡੇ ਦੇ ਦਿਨ ਦੇਖੀਏ ਜੇ ਆਪਾਂ, ਉਸ ਦਿਨ ਮੂਵੀ ਨੇ 200 ਰੁਪਈਆ ਟਿਕਟ ਹੁੰਦੀ ਤਾਂ ਇਹ ਮੂਵੀ ਦਾ ਅੱਜ 5 ਕਰੋੜ ਕ੍ਰੋਸ ਕਰ ਜਾਂਦੀ। ਸਿੱਧੇ ਸ਼ਬਦਾਂ ਦੇ ਵਿੱਚ ਤੁਹਾਡਾ ਰਿਕਾਰਡ ਟੁੱਟ ਗਿਆ ਉਸ ਫਿਲਮ ਦਾ, ਸੁੱਚਾ ਸੂਰਮਾ ਨੇ ਰਿਕਾਰਡ ਤੋੜਤਾ ਆਲਰੇਡੀ ਜੱਟ ਐਂਡ ਜੂਲੀਅਟ 3 ਦਾ। ਜੇ ਇਹ ਮੂਵੀ 99 ਰੁਪਏ ਨਾ ਹੋ ਕੇ, ਜਾਣੀ ਕਿ ਨੈਸ਼ਨਲ ਡੇ ਵਾਲੇ ਦਿਨ ਨਾ ਰਿਲੀਜ਼ ਹੁੰਦੀ, 21 ਤਰੀਕ ਨੂੰ ਰਿਲੀਜ਼ ਹੁੰਦੀ, ਜਾਣੀ ਕਿ ਅੱਜ ਰਿਲੀਜ਼ ਹੋ ਜਾਂਦੀ, ਤਾਂ ਇਹ ਮੂਵੀ ਨੇ ਉਹਦਾ ਰਿਕਾਰਡ ਤੋੜ ਦੇਣਾ ਸੀ। ਤੋੜ ਦੇਣਾ ਸੀ ਕੀ, ਇਹ ਤੋੜਤਾ ਰਿਕਾਰਡ ਆਲਰੇਡੀ। ਜੱਟ ਐਂਡ ਜੂਲੀਅਟ 3 ਜੋ ਹਾਈਐਸਟ ਗ੍ਰੋਸਿੰਗ ਮੂਵੀ ਪਹਿਲੇ ਦਿਨ ਦੀ ਸੀ, ਉਹਦਾ ਰਿਕਾਰਡ ਟੁੱਟ ਚੁੱਕਿਆ, ਸੁੱਚਾ ਸੂਰਮਾ ਨੇ ਉਹਦਾ ਰਿਕਾਰਡ ਤੋੜਤਾ। ਕੰਗ੍ਰੈਚੁਲੇਸ਼ਨ ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬੱਬੂ ਮਾਨ ਸਾਹਿਬ ਦੀ ਇਹ ਫਿਲਮ ਬਹੁਤ ਹਾਈਪ ਕਰਕੇ ਹਿੱਟ ਹੋ ਚੁੱਕੀ ਆ, ਸੁਪਰ ਡੂਪਰ ਹਿੱਟ ਹੋ ਚੁੱਕੀ ਆ, ਤੇ ਹਾਂ ਸਾਰੇ ਰਿਕਾਰਡ ਤੋੜ ਚੁੱਕੀ ਆ। ਪਲੀਜ਼ ਪਲੀਜ਼ ਪਲੀਜ਼, ਮੇਰਾ ਕਹਿਣ ਦਾ ਭਾਵ ਇਹੀ ਸੀ, ਇਹ ਸਾਰੀਆਂ ਵੈਬਸਾਈਟ ਦਾ ਡਾਟਾ ਤੁਹਾਨੂੰ ਇਸੇ ਲਈ ਸ਼ੋਅ ਕਰ ਰਿਹਾ ਸੀ ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਵੈਬਸਾਈਟਸ 'ਤੇ ਭਰੋਸਾ ਨਾ ਕਰਿਆ ਕਰੋ, ਜੈਨੂਇਨ ਵੈਬਸਾਈਟਸ 'ਤੇ ਹੀ ਭਰੋਸਾ ਕਰਿਆ ਕਰੋ। ਤੇ ਕਾਫੀ YouTube channels ਮੈਂ ਦੇਖੇ, ਮੈਂ ਉਹਨਾਂ ਦੀ ਵੀ ਡਾਟਾ ਦੇਖਿਆ, ਤੇ ਕੋਈ ਭੋਜਪੁਰੀ 'ਚ ਬੋਲ ਰਿਹਾ ਸੀ, ਕੋਈ ਹਿੰਦੀ ਦੇ ਵਿੱਚ ਬੋਲ ਰਿਹਾ ਸੀ ਕਿ ਸੁੱਚਾ, ਉਹਨੂੰ ਨਾ ਉਹਨੂੰ ਬੱਬੂ ਮਾਨ ਦਾ ਨਾਂ ਲੈਣਾ ਹੋਵੇ, ਨਾ ਉਹਨੂੰ ਜੱਗ ਸਿੰਘ ਦਾ ਨਾਂ ਲੈਣਾ ਹੋਵੇ, ਨਾ ਉਹਨੂੰ ਸੁੱਚਾ ਸੂਰਮਾ ਦਾ ਨਾਂ ਲੈਣਾ ਹੋਵੇ। ਉਹ ਪੱਟੂ ਕਹਿ ਰਿਹਾ ਕਿ ਮੂਵੀ 8-9 ਕਰੋੜ ਕ੍ਰਾਸ ਕਰ ਗਈ, ਐਂ ਹੋ ਗਿਆ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ। ਵੀਰ ਕੋਈ ਤਰਕ ਤਾਂ ਹੋਵੇ, ਤੂੰ ਹਿੰਦੀ ਵਿੱਚ ਕਿਸੇ ਨੂੰ ਕੁਛ ਕਹਿ ਰਿਹਾ, ਕਿਸੇ ਨੂੰ ਕੁਛ ਕਹਿ ਰਿਹਾ। ਪਰ ਚਲੋ ਖੈਰ ਕੋਈ ਗੱਲ ਨਹੀਂ, ਮੈਂ ਤੁਹਾਡੇ ਸਾਹਮਣੇ ਸਾਰਾ ਕੁਛ ਖੋਲ੍ਹ ਕੇ ਰੱਖਤਾ।
ਤੁਸੀਂ ਆਪ ਹੀ ਚੂਜ਼ ਕਰ ਲਓ। ਬਾਕੀ ਹਾਂ ਯਾਰ, ਜਿਹਨੇ ਚੰਗੀਆਂ ਚੀਜ਼ਾਂ ਚੂਜ਼ ਕਰਨੀਆਂ ਇਸ ਵੀਡੀਓ ਦੇ ਵਿੱਚੋਂ, ਉਹਨੇ ਚੰਗੀਆਂ ਚੀਜ਼ਾਂ ਚੂਜ਼ ਕਰਕੇ ਚੰਗੇ ਕਮੈਂਟ ਹੀ ਕਰਨੇ, ਤੇ ਜਿਹਨੇ ਮਾੜੀਆਂ ਚੀਜ਼ਾਂ ਚੂਜ਼ ਕਰਨੀਆਂ ਨੇ, ਉਹਨੇ ਮਾੜੀਆਂ ਚੀਜ਼ਾਂ ਪਿਕ ਕਰਕੇ ਮਾੜੇ ਕਮੈਂਟ ਹੀ ਕਰਨੇ ਇਸ ਵੀਡੀਓ ਥੱਲੇ। ਬਾਕੀ ਤੁਸੀਂ ਮੈਨੂੰ ਦੱਸੋ ਮਿੱਤਰੋ ਕਿ ਤੁਸੀਂ ਮੇਰੇ ਡਾਟੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ, ਤੁਸੀਂ ਮੇਰੀ ਰਿਸਰਚ ਤੋਂ ਸਹਿਮਤ ਹੋ ਜਾਂ ਫਿਰ ਨਹੀਂ। ਵੈਸੇ ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਸੀ ਫਲਿਕਸ ਵਿਦ ਨਵਜੋਤ। ਇਹ ਜੇ ਵੀਡੀਓ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much for watching this video. ਤੇ ਹਾਂ, ਯਾਦ ਨਾਲ ਸੁੱਚਾ ਸੂਰਮਾ ਜੋ ਮੈਂ ਮੂਵੀ ਦਾ ਰਿਵਿਊ ਕੀਤਾ ਸੀ, ਉਹ ਵੀ ਦੇਖ ਲਿਓ। ਥੋੜੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੋਣਾ, ਜਾ ਕੇ ਚੈੱਕ ਕਰ ਲਿਓ, ਤੇ ਨੀਚੇ ਵੀ ਲਿੰਕ ਦੇ ਦਿੰਦਾ ਵਾਂ, ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਕੀਤਾ ਹੋਇਆ, ਜਾ ਕੇ ਦੇਖ ਲਿਓ। Thank you so much for watching this video.